ਕੰਮ ਕਰਕੇ ਥੱਕੀ ਹੋਈ ਹੁੰਦੀ।
ਆ ਆ ਤੇਰੀ ਅਕਲ ਹੈ, ਆ ਤੇਰੀ ਅਕਲ ਹੈ, ਆ ਤੇਰੀ ਔਕਾਤ ਹੈ।
ਆ ਤੇਰੀ ਅਕਲ ਹੈ, ਇਸ ਲਈ ਤੇਰੀ ਇਸ ਲਈ
ਜੋ ਮਰਜ਼ੀ ਕਰੇ, ਬਣਾ ਵੀਡੀਓ ਬਣਾ।
ਵੱਡੀ ਆਈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ S M Z news ਦੇ ਨਾਲ ਤੇ ਮੈਂ ਹਾਂ ਗੁਰਦੀਪ ਕੌਰ। ਤਾਂ ਕੁੱਤਿਆਂ ਨੂੰ ਲੈ ਕੇ ਵਿਵਾਦ ਹੁੰਦਾ ਹੈ। ਵਿਵਾਦ ਇਸ ਕਦਰ ਵੱਧ ਜਾਂਦਾ ਹੈ ਕਿ ਇੱਕ ਲੜਕੀ ਦੂਜੀ ਮਹਿਲਾ ਦੇ ਅੱਖਾਂ ਦੇ ਵਿੱਚ ਸਪਰੇਅ ਪਾ ਦਿੰਦੀ ਹੈ, ਸਪਰੇਅ, ਮਿਰਚਾਂ ਵਾਲੀ ਸਪਰੇਅ ਪਾ ਦਿੰਦੀ ਹੈ, ਜਿਸ ਤੋਂ ਬਾਅਦ ਲੜਾਈ ਇਸ ਕਦਰ ਵੱਧ ਜਾਂਦੀ ਹੈ ਕਿ ਪੂਰੇ ਸੁਸਾਇਟੀ ਦੇ ਵਿੱਚ ਮਾਹੌਲ ਗਰਮਾ ਜਾਂਦਾ ਹੈ। ਦਰਅਸਲ ਕੁੱਤਿਆਂ ਨੂੰ ਲੈ ਕੇ ਜੋ ਗਲੀ ਦੇ ਵਿੱਚ ਅਵਾਰਾ ਕੁੱਤੇ ਘੁੰਮ ਰਹੇ ਹੁੰਦੇ ਨੇ, ਇੱਕ ਲੜਕੀ ਦੇ ਵੱਲੋਂ ਉਹਨਾਂ ਨੂੰ ਆਪਣੇ ਕਲੋਨੀ ਦੇ ਅੰਦਰ ਵਾੜਿਆ ਜਾਂਦਾ, ਤੇ ਜਦੋਂ ਦੂਸਰੀ ਮਹਿਲਾ ਕਹਿੰਦੀ ਹੈ ਕਿ ਇਹ ਗੰਦਗੀ ਫੈਲਾਉਂਦੇ ਨੇ, ਤੂੰ ਇਹਨਾਂ ਨੂੰ ਬਾਹਰ ਕੱਢ ਦੇ, ਤਾਂ ਉਹ ਲੜਕੀ ਅੱਗ ਦੇ ਗੁੱਸੇ ਦੇ ਵਿੱਚ ਅੱਗ ਬਬੂਲਾ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮਹਿਲਾ ਦੀ ਅੱਖਾਂ ਦੇ ਵਿੱਚ ਮਿਰਚਾਂ ਵਾਲੀ ਸਪਰੇਅ ਪਾ ਦਿੰਦੀ ਹੈ। ਆ ਪੂਰਾ ਮਾਮਲਾ ਕੀ ਹੈ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਕੀ ਗੱਲਬਾਤ ਹੋਈ ਮੈਡਮ?
ਸਰ, ਕੱਲ੍ਹ ਦੀ ਗੱਲ ਹੈ ਸ਼ਾਮ ਦੀ। ਸਾਡੇ ਜਿਹੜੇ ਉੱਪਰ ਹਰਲੀਨ ਹੈ, ਡਾਕਟਰ ਹਰਲੀਨ ਹੈ, ਕੌਣ ਹੈ ਮੈਨੂੰ ਨਹੀਂ ਪਤਾ, ਹਰਲੀਨ ਕੌਰ ਉਹਦਾ ਨਾਮ ਹੈ, ਉਹਦੀ ਗੁੜੀਆ ਦਾ ਨਾਮ ਹੈ ਤਨੂ। ਮੈਂ ਨੀਚੇ ਡੌਗਸ, ਸਟਰੀਟ ਡੌਗਸ ਹੈ, ਉਹ ਬਾਰ-ਬਾਰ ਸ਼ਿਟ ਕਰਕੇ ਜਾ ਰਹੇ ਹੈ। ਮੈਂ ਬਾਰ-ਬਾਰ ਉਹਨਾਂ ਨੂੰ ਕਹਿ ਰਹੀ ਹਾਂ ਕਿ ਅਸੀਂ ਥੱਕ ਗਏ ਹਾਂ ਸਾਫ਼ ਕਰ ਕਰਕੇ। ਮੈਂ ਡੌਗਸ ਨੂੰ ਭਜਾ ਰਹੀ ਹਾਂ। ਉਹਨੇ ਮੈਨੂੰ ਆ ਕੇ ਕਿਹਾ, ਗਾਲੀ ਗਲੋਚ ਕੀਤੀ, ਬਹੁਤ ਗੰਦੀ ਤਰੀਕੇ ਦੀ ਗਾਲੀ ਗਲੋਚ ਕੀਤੀ। ਮੈਂ ਉਹਨੂੰ ਪਿਆਰ ਨਾਲ ਕਿਹਾ, ਮੈਂ ਕਿਹਾ ਦੇਖ ਤੈਨੂੰ, ਤੇਰਾ ਮਤਲਬ ਨਹੀਂ ਹੈ ਗੱਲ ਕਰਨ ਦਾ, ਤੇਰੇ ਮੰਮਾ ਨਾਲ ਹੈ, ਉਹ ਗੱਲ ਕਰਨ, ਤੂੰ ਨਹੀਂ ਗੱਲ ਕਰਨੀ ਮੇਰੇ ਨਾਲ। ਮੈਂ ਇੰਨਾ ਕਹਿ ਕੇ ਆਪਣੇ ਅੰਦਰ ਗਈ। ਫਿਰ ਮੈਂ ਬਾਹਰ ਆਈ ਬੱਚਿਆਂ ਨੂੰ ਦੇਖਣ ਲਈ। ਮੈਂ ਬਾਹਰ ਆਈ ਹਾਂ, ਉਹ ਲੇਡੀ ਬਾਹਰ ਖੜੀ ਸੀ, ਉਹਦੀ ਗੁੜੀਆ ਵੀ ਬਾਹਰ ਖੜੀ ਸੀ। ਉਹਨੇ ਫਿਰ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਮੈਂ ਫਿਰ ਨਹੀਂ ਕੋਈ ਜਵਾਬ ਦਿੱਤਾ, ਮੈਂ ਚੁੱਪ ਕਰਕੇ ਆਪਣਾ ਅੰਦਰ ਜਾ ਰਹੀ। ਮੈਨੂੰ ਉਹਨੇ ਇੰਨਾ ਕਿਹਾ, ਕਹਿੰਦੀ ਸਾਡੇ ਉੱਪਰ ਵੀ ਪਹਿਲੇ ਕਲੇਸ਼ ਪਿਆ, ਉਹਨਾਂ ਦੇ ਵੀ ਸਪਰੇਅ ਪਾਇਆ। ਮੈਨੂੰ ਕਹਿੰਦੀ ਤੈਨੂੰ ਯਾਦ ਆ ਉਹ ਵਾਲਾ ਕਿੱਸਾ, ਤੈਨੂੰ ਨਾ ਹੁਣ ਉਹ ਕਿੱਸਾ ਨਾ ਦੁਬਾਰਾ ਯਾਦ ਕਰਵਾਉਣਾ ਹੈ। ਜੇ ਇਹ ਗੱਲ ਕਹੀ ਹੈ ਉਹਦੀ ਗੁੜੀਆ ਨੇ, ਜਿਹੜੀ ਟੈਂਥ ਕਲਾਸ 'ਚ ਪੜ੍ਹਦੀ ਹੈ, ਤਨੂ ਨੇ।
ਕਿੰਨੇ ਕਿਹਾ ਹੈ?
ਕਹਿੰਦੀ ਹੁਣ ਤੇਰੇ ਸਪਰੇਅ ਪਾ ਕੇ ਨਾ ਦੇਖੀ, ਹੁਣ ਤੈਨੂੰ ਸਾਰੀ ਜ਼ਿੰਦਗੀ ਲਈ ਅੰਨਾ ਕਰਾਂਗੀ। ਮੇਰੇ ਇੰਨੀ ਗੱਲ ਬੋਲਣ ਦੇ ਬਾਅਦ ਮੈਂ ਹਜੇ ਅੰਦਰ ਕੀ ਵੜਨਾ ਸੀ, ਉਹਨੇ ਮੇਰੇ ਉਸੇ ਟਾਈਮ ਸਪਰੇਅ ਪਾ ਦਿੱਤਾ। ਉਸ ਤੋਂ ਬਾਅਦ ਮੈਨੂੰ ਕੁਝ ਵੀ ਨਹੀਂ ਪਤਾ।
ਮੈਡਮ
ਮੇਰੇ ਨੇਬਰਸ ਨੇ ਮੈਨੂੰ ਸੰਭਾਲਿਆ, ਉਹੀ ਮੈਨੂੰ ਹਸਪੀਟਲ ਲੈ ਕੇ ਗਏ।
ਮੈਡਮ, ਇੱਕ ਸੀਸੀਟੀਵੀ ਫੁਟੇਜ ਵੀ ਦੇਖਣ ਨੂੰ ਮਿਲੀ ਹੈ ਜਿਹਦੇ ਵਿੱਚ ਤੁਹਾਡੇ ਹੱਥ 'ਚ ਡੰਡਾ ਫੜਿਆ ਹੋਇਆ ਹੈ।
ਹਾਂਜੀ।
ਤੁਸੀਂ ਡੰਡੇ ਨਾਲ ਉਹਨਾਂ ਨੂੰ ਮਾਰਦੇ ਹੋ, ਉਸ ਤੋਂ ਬਾਅਦ ਸਪਰੇਅ ਹੁੰਦੀ ਹੈ।
ਸਰ, ਮੈਂ ਕੋਈ ਟੱਚ ਨਹੀਂ ਕੀਤਾ। ਤੁਸੀਂ ਸੀਸੀਟੀਵੀ ਜਿਹੜੀ ਰਿਕਾਰਡ ਹੈ ਨਾ, ਸਹੀ ਤਰੀਕੇ ਨਾਲ ਦੇਖੋ। ਅਗਰ ਮੈਂ ਉਹਨੂੰ ਕੁੜੀ ਨੂੰ ਇੰਨਾ ਵੀ ਟੱਚ ਕੀਤਾ ਹੋਵੇ, ਮੈਂ ਹੱਥ 'ਚ ਡੰਡਾ ਜ਼ਰੂਰ ਫੜਿਆ, ਮੈਂ ਸਾਰਾ ਦਿਨ ਕੁੱਤਿਆਂ ਨੂੰ ਭਜਾਉਂਦੀ ਰਹੀ ਹਾਂ।
ਲੇਕਿਨ ਤੁਹਾਡੇ ਵੱਲੋਂ ਡੰਡਾ ਮਾਰਿਆ ਗਿਆ, ਉਹ ਵੀਡੀਓ ਦੇ ਵਿੱਚ ਹੈ।
ਸਰ, ਮੈਂ ਡੰਡਾ ਨਹੀਂ ਮਾਰਿਆ। ਡੰਡਾ ਜ਼ਰੂਰ ਅਗਰ ਥੋੜਾ ਹਿੱਲ ਗਿਆ ਹੋਏਗਾ।
ਉਸ ਤੋਂ ਬਾਅਦ ਸਪਰੇਅ ਹੋਈ ਹੈ।
ਤੁਸੀਂ ਦੇਖੋ, ਡੰਡਾ ਐਦਾਂ ਵੱਜਦਾ, ਐਦਾਂ ਸਰ ਡੰਡਾ ਨਹੀਂ ਵੱਜਦਾ। ਡੰਡਾ ਮਾਰਨ ਦਾ ਤਰੀਕਾ, ਤੁਸੀਂ ਵੀ ਕਿਸੇ ਨੂੰ ਡੰਡਾ ਮਾਰਿਆ ਹੋਏਗਾ, ਦੇਖਿਆ ਹੋਏਗਾ ਡੰਡਾ ਕਿੱਦਾਂ ਵੱਜਦਾ, ਕਿਸ ਪੋਜੀਸ਼ਨ 'ਚ ਡੰਡੇ ਦੀ ਜਾਂਦੀ ਹੈ। ਐਦਾਂ ਸਰ ਡੰਡਾ ਨਹੀਂ ਵੱਜਦਾ।
ਉਹਨੇ ਉਸ ਤੋਂ ਬਾਅਦ ਨਾਲ ਹੀ ਮੇਰੇ ਸਪਰੇਅ ਪਾ ਦਿੱਤਾ।
ਹੁਣ ਤੁਸੀਂ ਕਿਸੇ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ।
ਤੇ ਪੁਲਿਸ ਨੇ ਕੀ ਕਿਹਾ, ਕੀ ਗੱਲਬਾਤ ਹੋਈ?
ਸਰ, ਉਹ ਕੋਈ ਕਾਰਵਾਈ ਨਹੀਂ ਕਰਦੇ। ਉਹ ਕਹਿੰਦੀ ਮੈਂ ਪੁਲਿਸ ਖਰੀਦੀ ਹੋਈ ਹੈ, ਮੈਂ ਆਪਣੀ ਜੇਬਾਂ 'ਚ ਪੁਲਿਸ ਰੱਖੀ ਹੋਈ ਹੈ। ਮੈਂ ਕਹਿੰਦੀ ਸਰਕਾਰੀ ਮਹਿਕਮੇ 'ਚ ਕੰਮ ਕਰਦੀ ਹਾਂ, ਪੁਲਿਸ ਮੇਰੇ ਅੰਡਰ ਹੈ। ਮੇਰਾ ਕਹਿੰ ਡਾਕਟਰ ਹਲੀਮ ਨੇ ਕਹਿੰਦੀ ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਕਿੰਨੇ ਕਿਹਾ ਤੁਹਾਨੂੰ?
ਮੈਨੂੰ ਨਹੀਂ ਕਿਹਾ, ਮੇਰੀ ਸਾਰੀ ਸੁਸਾਇਟੀ ਨੂੰ ਕਿਹਾ।
ਅੱਛਾ, ਤੁਸੀਂ ਅ, ਜਦੋਂ ਦਿਖਾਤੀ ਦਿਖਾਤੀ ਜਦੋਂ ਤੁਹਾ ਜਦੋਂ ਤੁਹਾਡੇ ਤੇ ਅਟੈਕ ਹੋਇਆ, ਉਸ ਤੋਂ ਬਾਅਦ ਤੁਸੀਂ ਹਸਪੀਟਲ ਗਏ ਹੋ, ਡਾਕਟਰਾਂ ਨਾਲ ਗੱਲਬਾਤ ਹੋਈ, ਕੀ ਕਿਹਾ ਡਾਕਟਰਾਂ ਨੇ?
ਸਿਵਲ ਹਸਪੀਟਲ 'ਚ ਕੰਮ ਕਰਦੀ ਹੈ, ਪਰਚੇ ਕੱਟਦੀ ਹੈ। ਮੇਰੇ ਹਸਬੰਡ ਨੂੰ ਪਤਾ, ਮੈਨੂੰ ਤੇ ਪਤਾ ਹੀ ਨਹੀਂ। ਮੈਂ ਮੇਰੇ ਨੇਬਰਸ ਨੂੰ ਪਤਾ ਹੈ, ਕਿਉਂਕਿ ਮੈਨੂੰ ਤੇ ਹੋਸ਼ ਹੀ ਨਹੀਂ ਸੀਗੀ ਉਸ ਟਾਈਮ ਤੇ।
ਤੁਸੀਂ ਨਾਲ ਸੀਗੇ ਜੀ।
ਕੀ ਗੱਲਬਾਤ ਹੋਈ ਜਦੋਂ ਮੌਕੇ ਤੇ ਤੁਸੀਂ ਨਾਲ ਸੀਗੇ?
ਮੈਂ ਅਸੀਂ ਸੈਰ ਕਰ ਰਹੇ ਸੀਗੇ, ਇਹ ਮੇਰੇ ਕੋਲ ਖੜੀ ਸੀਗੀ, ਇਹਨੇ ਹੱਥ 'ਚ ਕੋਈ ਡੰਡਾ ਨਹੀਂ ਸੀ ਫੜਿਆ ਹੋਇਆ ਤੇ ਇਹ ਕਹਿ ਰਹੀ ਸੀਗੀ ਕਿ ਮੈਨੂੰ ਉੱਪਰ ਵਾਲੇ ਤੰਗ ਕਰ ਰਹੇ ਆ, ਤੇ ਵੀ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬੈਠ ਕੇ ਗੱਲ ਹੋ ਜਾਏਗੀ।
ਹੂੰ ਹੂੰ
ਜਦੋਂ ਮੈਂ ਅਗਲਾ ਚੱਕਰ ਕੱਢ ਕੇ ਆਈ ਤੇ ਇਹ ਦੇਖਿਆ ਕਿ ਇਹਦੇ ਅੱਖਾਂ 'ਚ ਸਪਰੇਅ ਪਿਆ ਹੋਇਆ ਸੀਗਾ।
ਅੱਛਾ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਹਸਪੀਟਲ ਲੈ ਗਏ?
ਹਸਪੀਟਲ ਹਾਂ, ਇਹ ਨਾਲ ਲੈ ਕੇ ਆਏ ਸੀਗੇ।
ਕੀ ਗੱਲਬਾਤ ਕੀ ਹੋਈ ਉੱਥੇ ਫਿਰ?
ਮੈਨੂੰ ਨੀਚੇ ਆਵਾਜ਼ ਆ ਰਹੀ ਸੀ ਹੈਲਪ ਹੈਲਪ, ਤੇ ਮੈਂ ਆਵਾਜ਼ ਸੁਣੀ ਕੋਈ ਹੈਲਪ ਹੈਲਪ ਕਰ ਰਿਹਾ। ਨੀਚੇ ਨਾਲ ਸਾਡੇ ਨਾਲ ਨੇਬਰ ਸੀ ਪੂਜਾ, ਉਹਨਾਂ ਨੇ ਦੇਖਿਆ ਇਹਨੂੰ ਇਸ ਹਾਲਤ 'ਚ ਤੇ ਮੈਂ ਉੱਪਰ ਗੈਲਰੀ 'ਚ ਸੀ ਤੇ ਮੈਂ ਫਟਾਫਟ ਨੀਚੇ ਗਈ ਤੇ ਅਸੀਂ ਇਹਨੂੰ ਬਿਲਕੁਲ ਬੇਹੋਸ਼ ਹੀ ਦੇਖਿਆ। ਅਸੀਂ ਕਾਰ 'ਚ ਪਾ ਕੇ ਇਹਨੂੰ ਹਸਪੀਟਲ ਲੈ ਗਏ ਔਰ ਉਹਨਾਂ ਨੇ ਆਈਸੀਯੂ 'ਚ ਐਡਮਿਟ ਕਰ
ਡਾਕਟਰ ਨਾਲ ਗੱਲਬਾਤ ਹੋਈ, ਕੀ ਉਹਨਾਂ ਨੇ ਕਿਹਾ ਕਿ
ਡਾਕਟਰ ਨੇ ਉਦੋਂ ਆਈ ਕਿਹਾ ਕਿ ਅਜੇ ਤੁਸੀਂ ਬਾਹਰ ਜਾਓ, ਆਈਸੀਯੂ 'ਚ ਨਹੀਂ ਆਣਾ, ਬਸ ਮੈਡੀਸਨ ਲਿਆ ਦਿਓ ਤੇ ਡਿਸਚਾਰਜ ਹਸਬੈਂਡ ਕਰਵਾ ਕੇ ਲਿਆਏ।
ਨਹੀਂ ਹੁਣ ਤੁਸੀਂ ਡਿਸਚਾਰਜ ਕਰਵਾ ਕੇ ਲੈ ਕੇ ਆਏ? ਨਹੀਂ, ਕੋਈ ਗੱਲਬਾਤ ਤਾਂ ਕੋਈ ਹੋਈ ਹੋਏਗੀ?
ਉਦੋਂ ਉਹਨਾਂ ਨੇ ਕਿਹਾ ਕਿ ਅਜੇ ਇਹਨਾਂ ਦੇ ਸਾਰਾ ਸਪਰੇਅ ਹੋਇਆ।
ਕ੍ਰਿਟੀਕਲ ਹੈ ਜਾਂ?
ਹਾਂ, ਉਹਨਾਂ ਨੇ ਕਿਹਾ ਕਿ ਅਜੇ ਠੀਕ ਨਹੀਂ ਹੈ, ਤੁਸੀਂ ਸਾਨੂੰ ਫਟਾਫਟ ਫਾਈਲ ਕਰਾਓ ਤੇ ਇਹਨਾਂ ਦੇ ਹਸਬੈਂਡ ਨੂੰ ਬੁਲਾਓ।
ਹਾਂਜੀ ਭਾਈ, ਕੀ ਨਾਮ ਆਪਣਾ? ਮੇਰਾ ਨਾਮ ਭਾਜੀ ਗੁਰਪ੍ਰੀਤ ਸਿੰਘ ਹੈ ਜੀ।
ਤੇ ਮੈਟਰ ਦਾ ਕਦੋਂ ਪਤਾ ਲੱਗਦਾ ਤੁਹਾਨੂੰ, ਕੀ ਸ- ਸਾਰਾ ਸਿਸਟਮ ਥੋੜਾ ਸਮਝਾ ਦਿਓ।
ਮਿਸਿਸ ਦਾ ਮੈਂ ਥੋੜੀ ਦੇਰ ਪੌਣੇ ਕੁ ਸੱਤ ਵਜੇ ਮੈਂ ਘਰੋਂ ਨਿਕਲਿਆ ਜੀ। ਮੈਂ ਹਾਰਡਲੀ ਮੈਂ ਜੋਤੀ ਚੌਂਕੀ ਪਹੁੰਚਿਆ ਤੇ ਮੇਰੇ ਮੇਰੇ ਦੋਸਤ ਦਾ ਫੋਨ ਆਇਆ ਵੀ ਇੱਦਾਂ ਇੱਦਾਂ ਵਾਈਫ ਦੀ ਕੰਡੀਸ਼ਨ ਠੀਕ ਨਹੀਂ ਹੈ, ਤੇ ਮੈਨੂੰ ਇੱਕਦਮ ਸ਼ੌਕ ਲੱਗਾ, ਮੈਂ ਹੁਣੇ ਤਾਂ ਘਰੋਂ ਹੀ ਨਿਕਲ ਕੇ ਆਇਆ।
ਰਾਤ ਰਾਤ
ਫਿਰ ਬਾਅਦ ਵਿੱਚ ਹੋਰ ਪਤਾ ਲੱਗਾ, ਫੋਨ ਆਇਆ ਨੇਬਰ ਦਾ ਵੀ ਉਹਨਾਂ ਨੇ ਸਪਰੇਅ ਪਾ ਦਿੱਤਾ, ਅਸੀਂ ਹਸਪੀਟਲ ਲੈ ਕੇ ਚੱਲੇ ਹਾਂ, ਵੀ ਤੁਸੀਂ ਉੱਥੇ ਆਓ।
ਸਪਰੇਅ ਕਿਸ ਚੀਜ਼ ਦੀ ਸੀਗੀ, ਥੋੜਾ ਸਮਝਾ ਦਿਓ।
ਤੇ ਚਿੱਲੀ ਸਪਰੇਅ ਸੀਗਾ ਜੀ, ਜੋ ਕਿ ਸਾਡੇ ਬਾਹਰ ਜਦੋਂ ਪਾਇਆ ਗਿਆ, ਉਹ ਗਮਲੇ ਨੇ ਉਹਦੇ ਉੱਪਰ ਵੀ ਪਿਆ ਹੋਇਆ, ਜਿਵੇਂ ਫੁਟੇਜ ਵੀ ਮੈਂ ਲਈ ਹੋਈ ਉਹਦੇ। ਹਾਂਜੀ, ਚਿੱਲੀ ਸਪਰੇਅ ਸੀਗਾ।
ਤੇ ਡਾਕਟਰ ਨੇ ਕੀ ਗੱਲਬਾਤ ਕੀਤੀ, ਡਾਕਟਰ ਨੇ ਕੋਈ ਦੱਸਿਆ ਤੁਹਾਨੂੰ?
ਡਾਕਟਰ ਨੇ ਇਹੀ ਕਿਹਾ ਕਿ ਅਜੇ ਫਿਲਹਾਲ ਇਹਨਾਂ ਨੂੰ ਮੈਡੀਸਨ ਦੀ ਲੋੜ ਹੈ, ਅਜੇ ਬਿਲਕੁਲ ਹੋਸ਼ 'ਚ ਨਹੀਂ ਹੈ, ਵੀ ਸਾਨੂੰ ਥੋੜ੍ਹਾ ਸਮਾਂ ਦਿਓ। ਫਿਰ ਅਸੀਂ ਵੇਟ ਕੀਤੀ ਆਈਸੀਯੂ 'ਚ ਨੇ, ਫਿਰ ਅਸੀਂ ਕਲੋਨੀ ਵਾਲਿਆਂ ਨੂੰ ਬੁਲਾਇਆ, ਫਿਰ ਅਸੀਂ ਮਿਲ ਕੇ ਵੇ ਨੰਬਰ ਸੱਤ ਗਏ ਤੇ ਉੱਥੇ ਆਪਾਂ ਜਦੋਂ ਗਏ ਜੀ, ਉੱਥੇ ਏਐਸਆਈ ਸਤਿੰਦਰ ਸਿੰਘ ਜੀ, ਉਹ ਸਾਡੀ ਇੱਦਾਂ ਸੀ ਕਿ ਤੁਸੀਂ ਇਹ ਪਰਚਾ ਫੜ ਲਓ ਤੇ ਫੜ ਕੇ ਤੁਸੀਂ ਪੇਪਰ ਤੇ ਲਿਖ ਕੇ ਤੁਹਾਨੂੰ ਦਰਖਾਸਤ ਦੇ ਦਿਓ। ਮੈਂ ਕਿਹਾ ਜੀ ਤੁਸੀਂ ਬੈਠੇ ਹੋ, ਗੱਲ ਸੁਣਨ ਨੂੰ ਨਹੀਂ ਆਉਂਦੇ ਸੀ, ਤੇ ਅਸੀਂ ਕਿਹਾ ਮੈਂ ਤੁਸੀਂ ਮੁਲਾਜ਼ਮ ਹੋ, ਤੁਸੀਂ ਉੱਤੇ ਮੈਂ ਤੁਹਾਨੂੰ ਲਿਖਾਨਾ ਵਾ, ਦੀ ਰਿਪੋਰਟ ਲਿਖੋ।
ਤੇ ਮੈਂ ਤੁਹਾਨੂੰ ਲਿਖਾਨਾ ਜੋ ਹੋਇਆ ਸੀਗਾ। ਉਹਨੇ ਦੂਜੇ ਬੰਦੇ ਨੂੰ ਬੁਲਾਇਆ, ਫਿਰ ਰਿਪੋਰਟ ਲਿਖੀ। ਕਰਦੇ ਕਰਾਉਂਦੇ ਸਰਦਾਰ ਜੀ ਇੰਨਾ ਉੱਚੀ ਹਾਈਪਰ ਹੋ ਗਏ ਉਹ, ਜਿਵੇਂ ਕਿ ਉਹ ਇੱਦਾਂ ਸੀ, ਉਹਨਾਂ ਨੂੰ ਪੋਲੀਟੀਕਲ ਫੋਨ ਚਲੇ ਗਿਆ ਪਹਿਲੇ ਹੀ ਵੀ ਉਹ ਸਾਡੀ ਪਰਚਾ। ਮੈਂ ਫੋਟੋ ਖਿੱਚਣ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਦਿਆਂ ਨੇ ਕਿਹਾ ਵੀ ਸਾਨੂੰ ਇਹ ਲਿਖਤ ਦੀ ਫੋਟੋ ਖਿੱਚ ਲੈਣ ਦਿਓ, ਵੀ ਉਹ ਕਹਿੰਦੇ ਅਸੀਂ ਫੋਟੋ ਕੀ ਲੈਣੀ ਤੁਸੀਂ? ਤੇ ਅਸੀਂ ਕਿਹਾ ਜੀ ਅਸੀਂ ਚੀਜ਼ ਫੋ- ਤੁਹਾਨੂੰ ਪਰਚਾ ਲਿਖ ਕੇ ਦਿੱਤਾ, ਅਸ- ਸਾਡੇ ਕੋਲ ਵੀ ਕੋਈ ਸਬੂਤ ਚਾਹੀਦਾ। ਵੀ ਅਸੀਂ ਉਹ ਫੋਟੋ ਬੜੀ ਮੁਸ਼ਕਲ ਨਾਲ ਖਿੱਚੀ ਤੇ ਫਿਰ ਉਸ ਤੋਂ ਬਾਅਦ ਖਿੱਚਣ ਤੋਂ ਬਾਅਦ ਅਸੀਂ ਨੰਬਰ ਵੀ ਲਵਾਇਆ ਰਿਪੋਰਟ ਤੇ, ਅੱਸੀ ਨੰਬਰ ਲੱਗਾ। ਫਿਰ ਅਸੀਂ ਘਰ ਆਏ, ਸਵੇਰੇ ਪੁਲਿਸ ਆਈ ਘਰ ਸਾਢੇ ਕੁ ਸੱਤ, ਪੌਣੇ ਅੱਠ ਵਜੇ ਆ ਕੇ ਗੱ- ਕੁੰਡਾ ਖੜਕਾਇਆ ਤੇ ਅਸੀਂ ਮੈਂ ਬਾਹਰ ਆਇਆ। ਕਹਿੰਦੇ ਅਸੀਂ ਹੋ ਆਏ ਹਾਂ ਤੇ ਮਿਸਿੰਗ ਤੇ ਗਏ ਸੀਗੇ ਉੱਥੇ, ਵੀ ਉੱਥੇ ਇਹਨਾਂ ਨੇ ਕੋਈ ਗੱਲਬਾਤ ਕਰਨ ਦੇ ਹਾਲਾਤ 'ਚ ਨਹੀਂ ਸੀਗੇ। ਤੇ ਮੈਂ ਵਾਈਫ ਨੂੰ ਪੁੱਛਿਆ ਵੀ ਆਏ? ਕਹਿੰਦੇ ਉਹ ਆਏ ਜ਼ਰੂਰ ਸੀਗੇ, ਪਰ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਉਹ ਬਾਹਰੋਂ ਬਾਰੀ ਹੋ ਕੇ ਪੁੱਛ ਕੇ ਤੇ ਚਲੇ ਗਏ।
ਅੱਛਾ, ਪੁਲਿਸ ਬਾਰੋ ਬਾਰ ਹੋ ਕੇ ਚਲੇ ਗਈ।
ਚਲੇ ਗਈ ਤੇ ਪੁਲਿਸ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜੀ ਤੁਸੀਂ ਲੇਡੀਜ਼ ਕਾਂਸਟੇਬਲ ਜੀ ਕਹਿੰਦੇ ਭੇਜਣਾ ਹੈ, ਅਸੀਂ ਰਿਪੋਰਟ ਲੈਣੀ ਹੈ, ਵੀ ਤੁਸੀਂ ਕਦੋਂ ਆਉਂਗੇ? ਮੈਂ ਮੈਂ ਐਮਐਲਆਰ ਦੀ ਪਰਚੀ ਕਟਾ ਕੇ ਗਿਆ ਤੇ ਉਦੋਂ ਕਹਿੰਦੇ ਅਸੀਂ ਤੁਹਾਡੇ ਕੋਲ ਆ ਜਾਵਾਂਗੇ ਬਾਰਾਂ ਵਜੇ। ਬਾਰਾਂ ਤੇ ਦੋ ਵਜੇ ਦੀ ਆ, ਹੁਣ ਤੱਕ ਪੁਲਿਸ ਨਹੀਂ ਆ ਰਹੀ, ਕੋਈ ਬਿਆਨ ਦਰਜ ਨਹੀਂ।
ਕੋਈ ਬਿਆਨ ਦਰਜ ਨਹੀਂ ਹੋਇਆ ਜੀ?
ਔਰ ਇਹ ਲੇਡੀ ਨੇ ਬਹੁਤ ਜ਼ਿਆਦਾ ਹੱਥ ਚੱਕੀ ਹੋਈ ਹੈ। ਜਿਹੜੇ ਸਾਡੇ ਨਾਲ ਦੇ ਉੱਪਰ ਵਾਲੇ ਨੇ, ਉਹਨਾਂ ਦਾ ਵੀ ਮੈਨੂੰ ਫੋਨ ਆਇਆ, ਕਹਿੰਦੇ ਭਾਜੀ ਮੈਂ ਤਾਂ ਬਹੁਤ ਪਰੇਸ਼ਾਨ ਹਾਂ ਇਹਨਾਂ ਤੋਂ, ਮੇਰੀ ਵੀ ਕੁੜੀ ਨਾਲ ਇਹਨਾਂ ਨੇ ਇੱਦਾਂ ਕੀਤਾ, ਜੇ ਕਿਤੇ ਮੇਰੇ ਵੀ ਤੁਹਾਨੂੰ ਬਿਆਨਾਂ ਦੀ ਲੋੜ ਹੈ ਤਾਂ ਮੈਂ ਨਾਲ ਜ਼ਰੂਰ ਹਾਜ਼ਰ ਹੋਵਾਂਗਾ।
ਕਿੰਨੇ ਟਾਈਮ ਜਿਹੜੇ ਤੁਹਾਡੇ ਨਾਲ ਨੇਬਰ ਹੈਗੇ ਆ ਤੇ ਕੋਈ ਜ਼ਿਆਦਾ ਕੋਈ ਪੁਰਾਣੀ ਕੋਈ ਗੱਲ ਚੱਲਦੀ ਹੈਗੀ ਜਿਹਦੇ ਕਰਕੇ?
ਉਹ ਉਹਨਾਂ ਦੇ ਲ- ਉਹ ਉਹਨਾਂ ਦੀ ਪੁਰਾਣੀ ਆਪਸ ਦੀ ਲਗਭਗ ਮਹੀਨਾ ਸਵਾ ਮਹੀਨਾ ਹੋ ਗਿਆ ਤੇ ਉਹ ਇਸ ਟਾਈਮ ਇੱਥੇ ਨਹੀਂ ਹੈ, ਦਿੱਲੀ ਚਲੇ ਗਏ ਨੇ। ਇਹਨਾਂ ਨੇ ਵੀ ਉਹਨਾਂ ਦੇ ਬੜੇ ਥ੍ਰੈਟ ਫੋਨ ਕਰਾਏ, ਫੋਨ ਫੋਨ ਕਰਾਉਣ ਦੇ ਪਰਚਾ ਨਹੀਂ ਹੋਣ ਦਿੰਦੇ। ਇਹ ਕਹਿੰਦੇ ਸਰਕਾਰੀ ਨੌਕਰੀ ਹੈ ਜੀ ਮੇਰੀ, ਮੇਰੇ ਹਿਸਾਬ ਨਾਲ ਸਰਕਾਰ ਚੱਲਣੀ ਹੈ, ਮੇਰੇ ਹਿਸਾਬ ਨਾਲ ਮੇਰੀ ਨੌਕਰੀ ਚੱਲਣੀ ਹੈ, ਪੁਲਿਸ ਮੇਰੀ ਜੇਬ 'ਚ ਹੈ।